ਸਾਮ ਚੈਪਟਰ ਨੰਬਰ ਜਿਹੜਾ ਆ 77 ਜ਼ਬੂਰ 77 ਤੇ ਉਹਦੀ 6 ਤੋਂ 20 ਨੰਬਰ ਆਏ ਤੇ ਜਿਹੜੀ ਆ ਨਾ ਉਹ ਆਪਾਂ ਦੇਖਾਂਗੇ ਇੱਥੇ ਲਿਖਿਆ ਮੈਂ ਰਾਤ ਨੂੰ ਆਪਣੇ ਗੀਤ ਦਾ ਸਿਮਰਨ ਕਰਦਾ ਹਾਂ ਆਪਣੇ ਮਨ ਵਿੱਚ ਧਿਆਨ ਕਰਦਾ ਹਾਂ ਅਤੇ ਮੇਰਾ ਆਤਮਾ ਖੋਜ ਕਰਦਾ ਹੈ ਕਿ ਪ੍ਰਭੂ ਸਦਾ ਹੀ त्याग ਦੇਵੇਗਾ ਅਤੇ ਫੇਰ ਕਦੇ ਪਰਸਾਨ ਨਾ ਹੋਵੇਗਾ ਕਿ ਉਸ ਦੀ ਦਇਆ ਸਦਾ ਲਈ ਰੁਕ ਗਈ ਹੈ ਕਿ ਉਸ ਦਾ ਬਚਨ ਪੀੜ੍ਹੀਓ ਪੀੜ੍ਹੀ ਹਟ ਗਿਆ ਕਿ ਪਰਮੇਸ਼ਰ ਕਿਰਪਾ ਕਰਨੀ ਭੁੱਲ ਗਿਆ ਕਿ ਉਸ ਨੇ ਕਰੋਧ ਨਾਲ ਆਪਣੀਆਂ ਰਹਿਮਤਾਂ ਨੂੰ ਰੋਕ ਲਿਆ ਸਲਾ ਓਕੇ ਸੋ ਅਸੀਂ ਇੱਥੇ ਦੇਖਦੇ ਹਾਂ ਕਿੰਨਾ ਮੈਂ ਰਾਤ ਨੂੰ ਸਿਮਰਨ ਕਰਦਾ ਮਤਲਬ ਮੈਂ ਪ੍ਰਾਰਥਨਾ ਦੇ ਵਿੱਚ ਬੈਠਦਾ ਹਾਂ ਤੇ ਮੈਂ ਸੋਚਦਾ ਆ ਜੀ ਬਹੁਤ ਸਾਰੇ ਲੋਕੀ ਇਦਾਂ ਸੋਚਦੇ ਆ ਕਈ ਵਾਰੀ ਆਪਣੇ ਮਨ ਚ ਵੀ ਇਦਾਂ ਦੇ ਵਿਚਾਰ ਆ ਜਾਂਦੇ ਵੀ ਪ੍ਰਭੂ ਸਾਡੇ ਨਾਲ ਗੁੱਸੇ ਹੋ ਗਿਆ ਆ ਕਾਹਤੇ ਪ੍ਰਭੂ ਸਾਡੇ ਵੱਲ ਧਿਆਨ ਹੀ ਨਹੀਂ ਦਿੰਦਾ ਹੁਣ ਖਰਿਆ ਇਹਨੇ ਸਾਡੀ ਸੁਣਨੀ ਨਹੀਂ ਇੰਨਾ ਚਿਰ ਹੋ ਗਿਆ ਮੈਨੂੰ ਪ੍ਰਾਰਥਨਾ ਕਰਦਿਆਂ ਇਦਾਂ ਹੋ ਗਿਆ ਸੋ ਅਸੀਂ 네ਗੇਟਿਵ ਥੌਟਸ ਜਿਹੜੇ ਆ ਉਹ ਸਾਡੇ ਅੰਦਰ ਆਉਂਦੇ ਆ ਡਰਾਈਨੈਸ ਆਉਂਦੀ ਆ ਸਾਡੇ ਅੰਦਰ ਸਵਾਲ ਉੱਠਦੇ ਆ ਪਰਮੇਸ਼ਵਰ ਦੇ ਪ੍ਰਤੀ ਸਾਡੇ ਅੰਦਰ ਕਦੋਂ ਉੱਠਦੇ ਆਇ ਸਵਾਲ ਜਦੋਂ ਅਸੀਂ ਲੌਂਗ ਟਾਈਮ ਤੋਂ ਪ੍ਰਾਰਥਨਾ ਕਰ ਰਹੇ ਹੁੰਨੇ ਆ ਉੱਤਰ ਨਹੀਂ ਆਉਂਦਾ ਲੌਂਗ ਟਾਈਮ ਤੋਂ ਕੋਈ ਕੰਮ ਕਰ ਰਹੇ ਆ ਉਹਦਾ ਰਿਜ਼ਲਟ ਨਹੀਂ ਮਿਲਦਾ ਕੋਈ ਬlesਸਿੰਗ ਨਹੀਂ ਆ ਰਹੀ ਘਰ ਵਿੱਚ ਜਾਂ ਬੱਚਿਆਂ ਦੇ ਜੀਵਨ ਵਿੱਚ ਕੋਈ ਬlesਸਿੰਗ ਨਹੀਂ ਆ ਰਹੀ ਤਾਂ ਕਾਫੀ ਲੰਮੇ ਸਮੇਂ ਤੋਂ ਤੁਸੀਂ ਇੰਤਜ਼ਾਰ ਕਰ ਰਹੇ ਹੋ ਔਰ ਕੰਮ ਕਰ ਰਹੇ ਹੋ ਇਸ ਚੀਜ਼ ਉੱਤੇ ਪਰ ਨਹੀਂ ਹੋ ਰਿਹਾ ਉਦੋਂ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਆ ਨਾ ਮਨ ਵਿੱਚ ਆਉਂਦੀਆਂ ਤੇ ਇੱਥੇ ਅਸੀਂ ਦੇਖਦੇ ਆ ਕਿ ਪਰਬੂ ਦੇ ਦਾਸ ਦੇ ਮਨ ਵਿੱਚ ਵੀ ਇਹ ਚੀਜ਼ਾਂ ਜਿਹੜੀਆਂ ਆ ਉਹ ਆਈਆਂ ਦੈਟਸ ਵਾਈ ਇਹ ਲਿਖਤਾਂ ਦੇ ਰੂਪ ਵਿੱਚ ਜਿਹੜੀਆਂ ਆ ਇੱਥੇ ਲਿਖੀਆਂ ਗਈਆਂ ਓਕੇ ਕਿੰਦਾ ਕੀ ਹੁਣ ਪ੍ਰਭੂ ਮੈਨੂੰ ਸਦਾ ਲਈ ਤਿਆਗ ਦੇਊਗਾ ਵੀ ਕਿਤੇ ਪ੍ਰਭੂ ਨੇ ਮੈਨੂੰ ਸਦਾ ਲਈ ਛੱਡ ਤੇ ਨਹੀਂ ਦਿੱਤਾ ਵੀ ਹੁਣ ਦੁਬਾਰਾ ਉਹਨੇ ਮੇਰੇ ਉੱਤੇ ਰਹਿਮ ਹੀ ਨਹੀਂ ਕਰਨਾ ਉਹਦੀ ਦਇਆ ਕਿਤੇ ਸਦਾ ਲਈ ਰੁਕ ਗਈ ਆ ਸੋ ਇਦਾਂ ਦੇ ਕੁਐਸਚਨ ਜਿਹੜੇ ਆ ਉਹ ਸਾਡੇ ਮਾਈਂਡ ਦੇ ਵਿੱਚ ਆਉਂਦੇ ਆ ਪਰ 10 ਨੰਬਰ ਦੇ ਵਿੱਚ ਕੀ ਲਿਖਿਆ ਆ ਤਾਂ ਮੈਂ ਆਖਿਆ ਇਹ ਮੇਰੀ ਕਮਜ਼ੋਰੀ ਹੈ ਕਿ ਆਖਿਆ ਉਹਨੇ ਆਪਣੇ ਮਨ ਦੇ ਅੰਦਰ ਕਿਹੜੀ ਕਮਜ਼ੋਰੀ ਆ ਇਹ ਇਹ ਮੇਰੀ ਕਮਜ਼ੋਰੀ ਹੈ ਮੇਰੇ ਹੀ ਅੰਦਰ ਕੋਈ ਨਾ ਕੋਈ ਘਟੀ ਆ ਮੇਰੇ ਹੀ ਅੰਦਰ ਕੋਈ ਨਾ ਕੋਈ ਕਮੀ ਆ ਕੋਈ ਨੁਕਸ ਹੋਇਆ ਜਿਹਦਾ ਕਰਕੇ ਇਹ ਕੰਮ ਰੁਕਿਆ ਹੋਇਆ ਆ ਜਿਹਦਾ ਕਰਕੇ ਇਹ ਚੀਜ਼ ਜੋ ਮੈਂ ਚਾਹੁੰਦਾ ਆ ਉਹ ਨਹੀਂ ਹੋ ਰਹੀ ਸੋ ਉਦੋਂ ਸਾਡਾ ਆਰਾਮ ਗਵਾਚਦਾ ਆ ਜਦੋਂ 네ਗੇਟਿਵ ਥੌਟਸ ਸਾਡੇ ਅੰਦਰ ਚੱਲਦੇ ਆ ਇਸ ਗੱਲ ਨੂੰ ਸਭ ਤੋਂ ਪਹਿਲਾਂ ਸਮਝਣਾ ਕਿ ਕਦੋਂ ਸਾਡਾ ਆਰਾਮ ਸਾਤੋਂ ਗਵਾਚਦਾ ਸਾਡ ਨੂੰ ਸ਼ਾਂਤੀ ਕਦੋਂ ਨਹੀਂ ਹੁੰਦੀ ਤੁਸੀਂ ਦੇਖੋ ਅਗਰ ਤੁਹਾਡੇ ਮਨ ਦੇ ਅੰਦਰ ਗਲਤ ਵਿਚਾਰ ਚੱਲ ਰਹੇ ਕਿੱਦਾਂ ਸ਼ਾਂਤੀ ਤੁਹਾਡੇ ਮਨ ਚ ਹੋ ਸਕਦੀ ਆ ਅਗਰ ਤੁਹਾਡੇ ਮਨ ਦੇ ਅੰਦਰ ਬੁਰੀਆਂ ਜੁਗਤਾਂ ਚੱਲ ਰਹੀਆਂ ਤਾਂ ਸ਼ਾਂਤੀ ਪ੍ਰੇਮ ਉਹ ਸਭ ਚੀਜ਼ਾਂ ਕਦੀ ਵੀ ਜਿਹੜਾ ਆ ਨਾ ਉਹ ਤੁਹਾਡੇ ਮਨ ਦੇ ਅੰਦਰ ਹੋ ਹੀ ਨਹੀਂ ਸਕਦੀਆਂ ਬਟ ਜਦੋਂ ਤੁਹਾਡੇ ਮਨ ਦੇ ਅੰਦਰ ਇਹ ਚੀਜ਼ ਆ ਗਈ ਕਿ ਪਰਮੇਸ਼ਵਰ ਤਾਂ ਭਲਾ ਆਇਆ ਉਹ ਸਾਰਿਆਂ ਉਤੇ ਕਿਰਪਾ ਕਰਨ ਵਾਲਾ ਪਰਮੇਸ਼ਵਰਾ ਜਰੂਰ ਮੇਰੇ ਹੀ ਜੀਵਨ ਦੇ ਵਿੱਚ ਕੋਈ ਕਮੀ ਹੋਏਗੀ ਨਾਲ ਦੀ ਨਾਲ ਕੀ ਹੋਏਗਾ ਤੁਹਾਡੇ ਥਾਟਸ ਬਦਲ ਜਾਣਗੇ ਤੁਹਾਡਾ ਨਜ਼ਰੀਆ ਬਦਲ ਜਾਏਗਾ ਔਰ ਇੱਥੇ ਇਹ ਹੀ ਕਹਿ ਰਿਹਾ ਤਾਂ ਮੈਂ ਆਖਿਆ ਇਹ ਮੇਰੀ ਕਮਜ਼ੋਰੀ ਆ ਆਤਮਹਾਨ ਦਾ ਸੱਜਾ ਹੱਥ ਬਦਲ ਗਿਆ ਇਹ ਮੇਰੀ ਹੀ ਵਜ੍ਹਾ ਆ ਕਿ ਪਰਮੇਸ਼ਵਰ ਦਾ ਸੱਜਾ ਹੱਥ ਮੇਰੇ ਉੱਤੇ ਕੰਮ ਨਹੀਂ ਕਰ ਰਿਹਾ ਜਰੂਰ ਮੇਰੇ ਜੀਵਨ ਦੇ ਵਿੱਚ ਕੋਈ ਐਹੋ ਜੀ ਗਲਤੀ ਹੈਗੀ ਆ ਜਿਹਦਾ ਕਰਕੇ ਕੰਮ ਨਹੀਂ ਹੋ ਰਿਹਾ ਦੇਖੋ ਸਮ ਟਾਈਮ ਕੀ ਹੁੰਦਾ ਆ ਬੜਾ ਹੀ ਇਸ ਗੱਲ ਨੂੰ ਧਿਆਨ ਨਾਲ ਸੁਣਨਾ ਤੇ ਸਮਝਣਾ ਕਈ ਵਾਰੀ ਤੁਸੀਂ ਮੰਨ ਲਓ ਕਿਸੇ ਬਿਮਾਰੀ ਵਿੱਚ ਸੀਗੇ ਲੌਂਗ ਟਾਈਮ ਤੋਂ ਪਰ ਤੁਸੀਂ ਪਰਮੇਸ਼ਰ ਦੇ ਹਜ਼ੂਰੀ ਵਿੱਚ ਬਹਿਣਾ ਸ਼ੁਰੂ ਕੀਤਾ ਅਰਦਾਸ ਬੇਨਤੀ ਕਰਨੀ ਸ਼ੁਰੂ ਕੀਤੀ ਸਤਸੰਗ ਵਿੱਚ ਆਉਣਾ ਸ਼ੁਰੂ ਕੀਤਾ ਤਾਂ ਤੁਹਾਡੀਆਂ ਸਿਚੁਏਸ਼ਨਸ ਚੇਂਜ ਹੋ ਗਈਆਂ ਤੁਸੀਂ ਬਿਮਾਰੀ ਚੋਂ ਬਾਹਰ ਆ ਗਏ ਤੁਸੀਂ ਚੰਗੇ ਹੋ ਗਏ ਟੈਸਟੀਮਨੀ ਵੀ ਹੋ ਗਈ ਤੁਹਾਡੀ ਗਵਾਹੀ ਵੀ ਬਣ ਗਈ 2 ਸਾਲ ਲੰਘ ਗਏ ਬਹੁਤ ਅੱਛੇ ਲੰਘ ਗਏ ਤੀਜੇ ਸਾਲ ਵਿੱਚ ਕੀ ਹੋਇਆ ਦਬਾਰਾ ਉਹੀ ਸੇਮ ਬਿਮਾਰੀ ਨੇ ਆਕੇ ਹਮਲਾ ਕਰ ਦਿੱਤਾ ਅਟੈਕ ਆ ਗਿਆ ਸੇਮ ਅਰ ਤੁਸੀਂ ਹੈਰਾਨ ਹੋ ਕਿ 2 ਸਾਲ ਪਹਿਲਾਂ ਬਿਨਾ ਦਵਾਈਆਂ ਦੇ ਇਹ ਚੀਜ਼ ਠੀਕ ਹੋ ਗਈ ਸੀ ਜਾਂ ਬਿਨਾ ਆਪਰੇਸ਼ਨ ਦੇ ਠੀਕ ਹੋ ਗਈ ਸੀ ਜਾਂ ਸਿਰਫ ਪ੍ਰਾਰਥਨਾ ਦੇ ਨਾਲੇ ਕੰਮ ਬਣ ਗਿਆ ਸੀਗਾ ਜਾਇਹ ਚਾਹੇ ਉਹ ਦੁਸ਼ਟ ਆਤਮਿਆ ਤੋਂ छुटਕਾਰਾ ਸੀ ਜਾਂ ਕੋਈ ਦਰਦ ਸੀ ਜਾਂ ਕੋਈ ਗਰੀਬੀ ਸੀ ਜੋ ਵੀ ਸੀ 2 ਸਾਲ ਬੜੀ ਸੋਹਣੀ ਗੱਡੀ ਚੱਲਦੀ ਰਹੀ ਪਰ ਤੀਜੇ ਸਾਲ ਫਿਰ ਤੋਂ ਸੇਮ ਪ੍ਰੋਬਲਮ ਆ ਗਈ ਉਹਦੀ ਵਜ੍ਹਾ ਕੀ ਆ ਬਹੁਤ ਲੋਕਾਂ ਨਾਲ ਇਦਾਂ ਹੁੰਦਾ ਹੈ ਅਰ ਉਹਨਾਂ ਨੂੰ ਸਮਝ ਨਹੀਂ ਆਉਂਦੀ ਇਹਦੀ ਵਜ੍ਹਾ ਕੀ ਆ ਦੇਖੋ ਮਾਈ ਡੀਅਰ YouTube ਫੈਮਲੀ ਉਹਦੀ ਵਜ੍ਹਾ ਇਹ ਆ ਕਿ ਅਸੀਂ ਸੇਮ ਗੁਨਾਹ ਵਿੱਚ ਫਿਰ ਤੋਂ ਚਲੇ ਗਏ ਆ ਜਿਸ ਗੁਨਾਹ ਦਾ ਕਰਕੇ ਉਹ ਸਾਡੇ ਉੱਤੇ ਪਹਿਲਾਂ ਸੀ ਫਿਰ ਤੋਂ ਅਸੀਂ ਉਸ ਪਾਪ ਦੇ ਵਿੱਚ ਆ ਜੋ ਪਾਪ ਸਾਡੇ ਜੀਵਨ ਵਿੱਚ ਪਹਿਲਾਂ ਸੀ ਇਸ ਜਿਸ ਪਾਪ ਦੀ ਸਜ਼ਾ ਉਸ ਵੇਲੇ ਵੀ ਇਹੀ ਬਿਮਾਰੀ ਜਾਂ ਪਰੇਸ਼ਾਨੀ ਸੀ 2 ਸਾਲ ਬਾਅਦ ਵਾਪਸ ਉਸ ਬਿਮਾਰੀ ਦਾ ਆਉਣਾ ਇਸੇ ਚੀਜ਼ ਨੂੰ ਸਪਸ਼ਟ ਕਰਦਾ ਆ ਪ੍ਰੂਵ ਕਰਦਾ ਆ ਕਿ ਤੁਹਾਡੇ ਜੀਵਨ ਦੇ ਵਿੱਚ ਪਹਿਲੀਆਂ ਕਮੀਆਂ ਵਿੱਚੋਂ ਪਹਿਲੇ ਪਾਪਾਂ ਵਿੱਚੋਂ ਪਹਿਲੀਆਂ ਗਲਤੀਆਂ ਵਿੱਚੋਂ ਪਹਿਲੇ ਗੁਨਾਹਾਂ ਵਿੱਚੋਂ ਵਾਪਸ ਉਹ ਚੀਜ਼ ਤੁਸੀਂ ਜਿਹੜੀ ਆ ਜੁਆਇਨ ਕਰ ਲਈ ਆ that's why ਕਿਉਂਕਿ পাপ ਦੀ ਮਜ਼ਦੂਰੀ ਮੌਤ ਹੈ ਸੋ ਸਾਨੂੰ ਲੈਸਨ ਦੇਣ ਦੇ ਲਈ ਜਿਵੇਂ ਕਈ ਵਾਰੀ ਹੁੰਦਾ ਨਾ ਕਿ ਜਿਨ੍ਹਾਂ ਦੇ ਦਸਾਂ ਚੋਂ 7 ਨੰਬਰ ਆ ਉਹਨਾਂ ਦੇ ਇੱਕੋ ਸਟਿਕ ਪਾਊਗੀ ਜਾਂ ਉਹਨਾਂ ਨੂੰ ਬਾਹਾਂ ਖੜੀਆਂ ਕਰਨ ਦੀ ਸਜ਼ਾ ਜਿਨ੍ਹਾਂ ਦੇ ਦਸਾਂ ਚੋਂ 6 ਆ ਉਹਨਾਂ ਦੇ ਦੋ ਸੋਟੀਆਂ ਲਾਈਕ ਕੁਛ ਨਾ ਕੁਛ ਪਨਿਸ਼ਮੈਂਟ ਹੁੰਦੀ ਆ ਕਿ ਫਲਾਨਾ ਧੁੱਪੇ ਖੜਾ ਹੋਊਗਾ ਫਲਾਨਾ ਮੁਰਗਾ ਬਣ ਜਾਊਗਾ ਰਾਈਟ ਸੋ ਇਸੇ ਤਰ੍ਹਾਂ ਉਹ ਸੇਮ ਜਿਹੜੀ ਪਨਿਸ਼ਮੈਂਟ ਆ ਨਾ ਉਹ ਵਾਪਸ ਆਈ ਤਾਂ ਅਸੀਂ ਗੌਰ ਕਰਨਾ ਕਿ ਕਿਹੜਾ ਕੰਮ ਆ ਜਿਹੜਾ ਮੈਂ ਤੌਬਾ ਕਰਨ ਤੋਂ ਪਹਿਲਾਂ ਗਲਤ ਕਰਦਾ ਸੀ ਔਰ ਤੌਬਾ ਕਰਨ ਦੇ ਬਾਅਦ ਫਿਰ ਤੋਂ ਮੈਂ ਉਸ ਗਲਤੀ ਨੂੰ ਜੁਆਇਨ ਕਰ ਲਿਆ। ਅਗਰ ਤੁਸੀਂ ਉਸ ਗਲਤੀ ਨੂੰ ਪਹਿਚਾਨ ਲਿਆ ਉਸ ਗਲਤੀ ਦੀ ਤੌਬਾ ਕਰਕੇ ਛੱਡ ਦਿਓਗੇ ਦੁਬਾਰਾ ਫੇਰ ਉਹ ਬਿਮਾਰੀ ਉਹ ਪਰੇਸ਼ਾਨੀ ਉਹ ਤੰਗੀ ਜੋ ਵੀ ਪ੍ਰੋਬਲਮ ਆ ਉਹ ਖਤਮ ਹੋ ਜਾਏਗੀ। ਸੋ ਇੱਥੇ ਅਸੀਂ ਦੇਖ ਰਹੇ ਕਹਿੰਦਾ ਮੇਰੀ ਹੀ ਕਮਜ਼ੋਰੀ ਆ। ਕਿ ਜਿਹੜਾ ਪਰਮੇਸ਼ਵਰ ਦਾ ਹੱਥ ਆ ਸੱਜਾ ਹੱਥ ਆ ਉਹ ਬਦਲ ਗਿਆ ਆ। ओके सो नेक्स्ट ਕੀ ਕਹਿੰਦਾ ਮੈਂ ਯਹਵਾ ਦੇ ਕੰਮਾਂ ਦਾ ਜ਼ਿਕਰ ਕਰਾਂਗਾ ਤਾਂ ਆਰਾਮ ਪਾਉਣ ਦੇ ਲਈ ਕੀ ਕਰਨਾ ਯਹਵਾ ਦੇ ਕੰਮਾਂ ਦਾ ਜ਼ਿਕਰ ਪਰਮੇਸ਼ਵਰ ਦੇ ਅਦਭੁਤ ਕੰਮਾਂ ਦਾ ਜ਼ਿਕਰ ਕਰਨਾ ਆ ਕਿ ਪਰਮੇਸ਼ਵਰ ਮਹਾਨ ਆ ਪਰਮੇਸ਼ਵਰ ਦੇ ਜੋ-ਜੋ ਕੰਮ ਤੁਹਾਡੇ ਜੀਵਨ ਦੇ ਵਿੱਚ ਹੈ ਤੁਸੀਂ ਉਹਨਾਂ ਕੰਮਾਂ ਦਾ ਜ਼ਿਕਰ ਕਰਨਾ ਸ਼ੁਰੂ ਕਰ ਦਿਓ ਇੱਕ ਜ਼ਿਕਰ ਤੁਹਾਡੇ ਅੰਦਰ ਕੀ ਹੋ ਰਿਹਾ ਤੁਹਾਡੀ ਸਮੱਸਿਆ ਦਾ ਤੂੰ ਬਿਮਾਰ ਆ ਤੂੰ ਪਰੇਸ਼ਾਨ ਆ ਤੇਰੇ ਕੋਲੇ ਦਵਾਈ ਲਈ ਪੈਸਾ ਹੈ ਨਹੀਂ ਤੇਰੇ ਘਰ ਦੀ ਛੱਤ ਚੋਂ ਡਈ ਆ ਤੇਰੇ ਕੋਲੇ ਘਰ ਪੇਂਟ ਕਰਵਾਉਣ ਦੇ ਲਈ ਵੀ ਪੈਸੇ ਹੈ ਨਹੀਂ ਅੰਦਰ ਤੁਹਾਡਾ ਜ਼ਿਕਰ ਚੱਲ ਰਿਹਾ ਆ ਪ੍ਰੋਬਲਮਸ ਪਰ ਕਰਨਾ ਕੀ ਆ ਮੂੰਹ ਤੋਂ ਕਿਸ ਗੱਲ ਦਾ ਜ਼ਿਕਰ ਕਰਨਾ ਪਰਮੇਸ਼ਵਰ ਦੇ ਕੰਮਾਂ ਦਾ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦਾ ਪਰਮੇਸ਼ਵਰ ਨੇ ਅੱਜ ਤੱਕ ਮੈਨੂੰ ਸੰਭਾਲ ਕੇ ਰੱਖਿਆ ਮੈਨੂੰ ਬਚਾ ਕੇ ਰੱਖਿਆ ਰੋਜ਼ ਪ੍ਰਭੂ ਮੈਨੂੰ ਖਾਣ ਲਈ ਦੇ ਰਿਹਾ ਮੇਰੇ ਬੱਚੇ ਮੇਰੇ ਅੱਖਾਂ ਦੇ ਸਾਹਮਣੇ ਹੱਸਦੇ ਖੇਡਦੇ ਆ ਮੇਰੇ ਸਾਹ ਚੱਲ ਰਹੇ ਆ ਪਰਮੇਸ਼ਵਰ ਮਹਾਨ ਆਏ ਉੜਦੇ ਹੋਏ ਪੰਛੀ ਇਹ ਤੈਰਦੀਆਂ ਹੋਈਆਂ ਮੱਛੀਆਂ ਮਤਲਬ ਉਹਨਾਂ ਸਭ ਚੀਜ਼ਾਂ ਦਾ ਜ਼ਿਕਰ ਕਰਨਾ ਸ਼ੁਰੂ ਕਰ ਦਿਓ ਜੋ ਪਰਮੇਸ਼ਵਰ ਦੇ ਕੰਮ ਆ ਤੁਸੀਂ ਦੇਖਿਓ ਤੁਹਾਡੀਆਂ ਪਰੇਸ਼ਾਨੀਆਂ ਘਟਣੀਆਂ ਸ਼ੁਰੂ ਹੋਣਗੀਆਂ ਉਸੇ ਸਮੇਂ ਤੁਹਾਡੇ ਦੁੱਖ ਘਟਨੇ ਸ਼ੁਰੂ ਹੋ ਜਾਣਗੇ ਤੁਹਾਡੀ ਬਿਮਾਰੀ ਘਟਨੀ ਸ਼ੁਰੂ ਹੋ ਜਾਏਗੀ ਜਦ ਜਦ ਤੁਸੀਂ ਪਰਮੇਸ਼ਵਰ ਦੀ ਮहिमा ਕਰਨੀ ਸ਼ੁਰੂ ਕਰੋਗੇ ਜਿਵੇਂ ਜਿਵੇਂ ਤੁਸੀਂ ਪਰਮੇਸ਼ਵਰ ਦੇ ਕੰਮਾਂ ਦਾ ਜ਼ਿਕਰ ਕਰਨਾ ਸ਼ੁਰੂ ਕਰੋਗੇ ਤੁਹਾਡੀ ਲਾਈਫ ਦੀਆਂ ਟੈਸਟੀਮਨੀਜ਼ ਜਿਹੜੀਆਂ ਬਣ ਚੁੱਕੀਆਂ ਆ ਤੁਸੀਂ ਉਹਨਾਂ ਦਾ ਜ਼ਿਕਰ ਕਰੋ ਕਿ ਵਾਹ ਪ੍ਰਭੂ ਨੇ ਮੈਨੂੰ ਅੱਖਾਂ ਦੀ ਬਿਮਾਰੀ ਤੋਂ ਚੰਗਾ ਕੀਤਾ ਸੀ ਮੇਰੀਆਂ ਦਾੜਾਂ ਦੁਖਦੀਆਂ ਹੁੰਦੀਆਂ ਸੀ ਪ੍ਰਭੂ ਨੇ ਉਹਨਾਂ ਦਾੜਾਂ ਤੋਂ ਆਜ਼ਾਦੀ ਦੇ ਦਿੱਤੀ ਉਹਨਾਂ ਦੀ ਦਰਦ ਤੋਂ ਆਜ਼ਾਦੀ ਦੇ ਦਿੱਤੀ ਪਰਮੇਸ਼ਰ ਨੇ ਮੇਰੀਆਂ ਕਿਡਨੀਜ਼ ਨੂੰ ਹੀਲ ਕੀਤਾ ਯੂਰਿਨ ਦੀ ਪ੍ਰੋਬਲਮ ਸੀ ਹੀਲ ਕਰ ਦਿੱਤਾ ਗੁਪਤ ਬਿਮਾਰੀਆਂ ਤੋਂ ਹੀਲ ਕਰ ਦਿੱਤਾ ਤਾਂ ਉਹਨਾਂ ਚੀਜ਼ਾਂ ਦਾ ਜ਼ਿਕਰ ਕਰੋ ਜੋ ਬੈਸਟ ਹੋਈਆਂ ਤੁਹਾਡੀ ਲਾਈਫ ਦੇ ਵਿੱਚ ਔਰ ਇਹ ਆਰਾਮ ਪਾਉਣ ਵੱਲ ਨੂੰ ਤੁਹਾਨੂੰ ਲੈ ਕੇ ਜਾਣਗੀ ਆ ਅਸੀਂ ਸਿੱਖ ਰਹੇ ਹਾਂ ਕਿ ਜਦ ਕਿਸੇ ਵੀ ਤਰੀਕੇ ਨਾਲ ਆਰਾਮ ਨਾ ਮਿਲੇ ਤਾਂ ਕੀ ਕਰਨਾ ਚਾਹੀਦਾ ਤਾਂ ਉਸ ਵੇਲੇ ਇਹ ਸਾਰੇ ਕੰਮ ਜਿਹੜੇ ਆ ਉਹ ਕਰਨੇ ਚਾਹੀਦੇ ਕਿੰਨਾ ਮੈਂ ਯਹੋਵਾ ਦੇ ਕੰਮਾਂ ਦਾ ਜ਼ਿਕਰ ਕਰਾਂਗਾ ਕਿਉਂ ਜੋ ਮੈਂ ਮੈਂ ਤੇਰੇ ਪੁਰਾਣੇ ਸਮਿਆਂ ਦੇ ਅਚਰਜਾਂ ਨੂੰ ਚਿੱਤੇ ਕਰਾਂਗਾ ਜੋ ਪਿਛਲੇ ਬੀਤ ਚੁੱਕੇ ਸਮਿਆਂ ਦੇ ਵਿੱਚ ਪ੍ਰਭੂ ਤੂੰ ਮੇਰੇ ਨਾਲ ਕੀਤਾ ਆ ਮੈਂ ਤੇਰੇ ਉਹਨਾਂ ਅਚਰਜ ਅਦਭੁਤ ਕੰਮਾਂ ਨੂੰ ਜਿਹੜਾ ਆ ਉਹ ਚਿੱਤੇ ਕਰਾਂਗਾ ਔਰ ਉਹ ਅਦਭੁਤ ਕੰਮ ਕਿੱਦਾਂ ਦੇ ਆ ਪਹਿਲੇ ਕੰਮ ਜਿਹੜੇ ਤੁਹਾਡੇ ਜੀਵਨ ਦੇ ਵਿੱਚ ਹੋਏ ਤੁਸੀਂ ਉਹਨਾਂ ਕੰਮਾਂ ਨੂੰ ਚਿੱਤੇ ਕਰੋ ਉਸ ਦੇ ਬਾਅਦ ਵਿੱਚ ਮੈਂ ਤੇਰੇ ਸਾਰੇ ਕੰਮਾਂ ਉੱਤੇ ਵਿਚਾਰ ਕਰਾਂਗਾ ਮੈਂ ਵਿਚਾਰ ਕਰਾਂਗਾ ਕਿ ਉਹ ਪਰਮੇਸ਼ਵਰ जिने मैनु ਉਸ ਬਿਮਾਰੀ ਚੋਂ ਕੱਢਿਆ ਉਹ ਮੈਨੂੰ ਹੁਣ ਵੀ ਬਚਾ ਸਕਦਾ ਆ ਜਿਨੇ ਮੈਨੂੰ ਇਸ ਸਮੱਸਿਆ ਚੋਂ ਕੱਢਿਆ ਮੈਨੂੰ ਬਚਾ ਸਕਦਾ ਆ ਮੈਂ ਫਲਾਨੇ ਦੀ ਗਵਾਹੀ ਸੁਣੀ ਸੀ ਇਦਾਂ ਦੀ ਜੇ ਉਹਦੇ ਜੀਵਨ 'ਚ ਇਹ ਕੰਮ ਹੋ ਸਕਦਾ ਮੇਰੇ ਜੀਵਨ ਦੇ ਵਿੱਚ ਵੀ ਇਹ ਕੰਮ ਹੋ ਸਕਦਾ ਤਾਂ ਪਰਮੇਸ਼ਵਰ ਤਾਂ ਕੁਛ ਵੀ ਕਰ ਸਕਦਾ ਉਹ ਹਵਾਵਾਂ ਨੂੰ ਚਲਾ ਸਕਦਾ ਉਹ ਹਵਾਵਾਂ ਨੂੰ ਥਮ ਸਕਦਾ ਤਾਂ ਪ੍ਰਭੂ ਕੁਛ ਵੀ ਕਰ ਸਕਦੇ ਹੈ ਪ੍ਰਭੂ ਨੇ ਕੀਤਾ ਔਰ ਪ੍ਰਭੂ ਕਰੇਗਾ ਤਾਂ ਮੈਂ ਉਹਨਾਂ ਗੱਲਾਂ ਦੇ ਉੱਤੇ ਵਿਚਾਰ ਕਰਾਂਗਾ ਮੈਡੀਟੇਟ ਕਰਾਂਗਾ ਮਨ ਲੈ ਕੇ ਆਵਾਂਗਾ ਉਹਨਾਂ ਗੱਲਾਂ ਦੇ ਉੱਤੇ ਮਨਨ ਕਰਾਂਗਾ ਓਕੇ ਸੋ ਕੀ ਕਹਿੰਦਾ ਅਤੇ ਮੈਂ ਤੇਰੇ ਕਾਰਜਾਂ ਉੱਤੇ ਧਿਆਨ ਕਰਾਂਗਾ ਤੇਰੇ ਕੰਮਾਂ ਉੱਤੇ ਧਿਆਨ ਲਾਵਾਂਗਾ हे ਪਰਮੇਸ਼ਵਰ ਤੇਰਾ ਮਾਰਗ ਪਵਿੱਤਰਤਾਈ ਵਿੱਚ ਹੈ ਪਰਮੇਸ਼ਵਰ ਵਰਗਾ ਵੱਡਾ ਦੇਵਤਾ ਕਿਹੜਾ ਹੈ ਮੈਂ ਇਸ ਗੱਲ ਨੂੰ ਸੋਚਾਂਗਾ ਕਿ ਪਰਮੇਸ਼ਵਰ ਦੇ ਨਾਲੋਂ ਵੱਡਾ ਹੋਰ ਕੌਣ ਹੈ ਤੇਰੇ ਰਾਹ ਤਾਂ ਪਵਿੱਤਰਤਾਈ ਦੇ ਆ ਮੈਂ ਇਸ ਗੱਲ ਦੇ ਉੱਤੇ ਗੌਰ ਕਰਾਂਗਾ ਜਦੋਂ ਅਸੀਂ ਇਸ ਗੱਲ ਤੇ ਗੌਰ ਕਰਾਂਗੇ ਕਿ ਪ੍ਰਭੂ ਤੇਰੇ ਰਾਹ ਤਾਂ ਪਵਿੱਤਰਤਾਈ ਦੇ ਆ ਤਾਂ ਅਸੀਂ ਨਾਲ ਦੀ ਨਾਲ ਕੀ ਗੌਰ ਕਰਾਂਗੇ ਕਿ ਮੇਰੇ ਜੀਵਨ ਦੇ ਵਿੱਚ ਪਵਿੱਤਰਤਾਈ ਦੀ ਕਮੀ ਆ ਕਿੱਥੇ ਕਮੀ ਆ ਮੈਂ ਉਸ ਕਮੀ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਨੀ ਆ ਕਿੱਥੇ ਗੜਬੜ ਆ ਮੈਂ ਉਸ ਗੜਬੜ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਨੀ ਆ ਮੈਂ ਉਸ ਚੀਜ਼ ਨੂੰ ਆਪਣੀ ਲਾਈਫ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰਨੀ ਆ ਸੋ ਜਿਨ੍ਹਾਂ ਨੂੰ ਇਸ ਚੈਪਟਰ ਦਾ ਨਹੀਂ ਪਤਾ ਉਹ ਦੁਬਾਰਾ ਦੱਸਣਾ ਚਾਹੁੰਦੀ ਆ ਜ਼ਬੂਰਾਂ ਦੀ ਪੋਥੀ 70 ਨੰਬਰ ਅਧਿਆਏ ਬੁੱਕ ਆਫ ਸਾਮ ਚੈਪਟਰ ਨੰਬਰ 77 6 ਨੰਬਰ ਤੋਂ ਪੜਨਾ ਸ਼ੁਰੂ ਕਰ ਦਿਓ ਤੇ 20 ਤੱਕ ਪੜ ਲਿਓ ਤੁਹਾਨੂੰ ਬਹੁਤ ਚੰਗੇ ਤਰੀਕੇ ਦੇ ਨਾਲ ਸਮਝ ਆਏਗਾ ਅਰ ਤੁਸੀਂ ਦੇਖਿਓ ਕਿ ਤੁਸੀਂ ਆਰਾਮ ਮਿਲੂਗਾ ਤੁਹਾਨੂੰ ਸ਼ਾਂਤੀ ਮਿਲੂਗੀ ਇਹ ਪੜਨ ਦੇ ਨਾਲ ਅਰ ਇਹਨੂੰ ਸਿਰਫ ਪੜਨਾ ਨਹੀਂ ਆ ਇਹਨੂੰ ਸਮਝਣਾ ਆ ਪੜਨ ਦੇ ਨਾਲ ਕੁਝ ਨਹੀਂ ਹੋਣਾ ਸਮਝਣ ਦੇ ਨਾਲ ਹੀ ਕੰਮ ਬੰਨਣਾ ਆ ਓਕੇ ਤੂੰ ਉਹ ਪਰਮੇਸ਼ਵਰ ਹੈ ਜੋ ਅਚਰਜ ਕੰਮ ਕਰਦਾ ਹੈ ਤੂੰ ਕਿਹੜਾ ਪਰਮੇਸ਼ਵਰ ਹੈ ਜਿਹੜਾ ਅਚਰਜ ਕੰਮ ਵੰਡਰਫੁਲ ਕੰਮ ਕਰਦਾ ਹੈ ਜਿਹੜੇ ਮਤਲਬ ਹੈਰਾਨ ਕਰ ਦੇਣ ਵਾਲੇ ਕੰਮ ਕਰਦਾ ਹੈ ਤੂੰ ਪਰਮੇਸ਼ਵਰ ਉਹ ਪਰਮੇਸ਼ਵਰ ਹੈ ਤਾਂ ਜਦੋਂ ਤੁਸੀਂ ਇਸ ਚੀਜ਼ ਦੇ ਬਾਰੇ ਵਿੱਚ ਸੋਚੋਗੇ ਨਾ ਪ੍ਰਭੂ ਤੁਸੀਂ ਤਾਂ ਅਦਭੁਤ ਕੰਮ ਕਰਨ ਵਾਲੇ ਪਰਮੇਸ਼ਵਰ ਅਦਭੁਤ ਜੋ ਕਿਸੇ ਤੋਂ ਨਹੀਂ ਹੋ ਸਕਦਾ ਪ੍ਰਭੂ ਉਹ ਤੁਹਾਡੇ ਤੋਂ ਹੋ ਸਕਦਾ ਹੈ ਅਸਮਾਨ ਦੇ ਤਾਰੇ ਤੁਹਾਡੇ ਹੁਕਮ ਨੂੰ ਮਰਦੇ ਹਵਾਵਾਂ ਤੁਹਾਡੇ ਹੁਕਮ ਨੂੰ ਮੰਨਦੀਆਂ ਪ੍ਰਭੂ ਤੁਸੀਂ ਇੱਕ ਗਰਭ ਦੇ ਅੰਦਰ ਕਿਵੇਂ ਬੱਚੇ ਨੂੰ ਪੈਦਾ ਕਰਦੇ ਨੇ ਇਨਸਾਨ ਦੇ ਅੰਦਰ ਇਨਸਾਨ ਪੈਦਾ ਹੋ ਜਾਂਦਾ ਫਿਰ ਉਸ ਪਾਣੀ ਦੇ ਅੰਦਰ ਵੀ ਉਹਨੂੰ ਸਾਹ ਆ ਰਿਹਾ ਉੱਥੇ ਉਹਨੂੰ ਡਾਈਟ ਮਿਲ ਰਹੀ ਆ ਕਿੰਨੇ ਅਚਰਜ ਕੰਮ ਤੁਸੀਂ ਕਰ ਸਕਦੇ ਆ ਤਾਂ ਮੇਰਾ ਕੰਮ ਤਾਂ ਬੜਾ ਛੋਟਾ ਆ ਇਹ ਤਾਂ ਬਹੁਤ इजीली ਤੁਸੀਂ ਕਰ ਸਕਦੇ ਆ ਪ੍ਰਭੂ ਇਹ ਤਾਂ ਤੁਹਾਡੇ ਲਈ ਕੁਝ ਔਖਾ ਹੈ ਹੀ ਨਹੀਂ ਕਿਉਂਕਿ ਤੁਸੀਂ ਮਹਾਨ ਆ ਸਰਵ ਸ਼ਕਤੀਮਾਨ ਆ ਜਦੋਂ ਤੁਸੀਂ ਪਰਮੇਸ਼ਵਰ ਦੇ ਅਚਰਜ ਕੰਮ ਦੇ ਬਾਰੇ ਵਿੱਚ ਸੋਚੋਗੇ ਤਦ ਕੀ ਹੋਏਗਾ ਤੁਹਾਡੇ ਤੁਹਾਨੂੰ ਤੁਹਾਡੀ ਸਮੱਸਿਆ ਬਹੁਤ ਛੋਟੀ ਨਜ਼ਰ ਆਏਗੀ ਤੁਹਾਨੂੰ ਪਰਮੇਸ਼ਵਰ ਦਾ ਹੱਥ ਵੱਡਾ ਨਜ਼ਰ ਆਏਗਾ ਤੁਹਾਨੂੰ ਨਜ਼ਰ ਆਏਗਾ ਕਿ ਵਾਕਿਆ ਹੀ ਪਰਮੇਸ਼ਵਰ ਜਿਹੜੇ ਆ ਉਹ ਤੁਹਾਡੇ ਜੀਵਨ ਦੇ ਵਿੱਚ ਕੰਮ ਕਰ ਰਹੇ ਹਨ ਅਤੇ ਉਹ ਤੁਹਾਡੀਆਂ ਸਿਚੁਏਸ਼ਨਸ ਨੂੰ ਚੇਂਜ ਕਰਨ ਦੇ ਲਈ ਸਮਰਥ ਰੱਖਦੇ ਹਨ ਤੈਂ ਲੋਕਾਂ ਦੇ ਵਿੱਚ ਆਪਣੀ ਸ਼ਕਤੀ ਨੂੰ ਪ੍ਰਗਟ ਕੀਤਾ ਪ੍ਰਭੂ ਤੂੰ ਤੇ ਆਪਣੀ ਸ਼ਕਤੀ ਨੂੰ ਲੋਕਾਂ ਵਿੱਚ ਪ੍ਰਗਟ ਕਰ ਚੁੱਕਿਆ ਆ ਤੂੰ ਅੱਜ ਵੀ ਮੇਰੀ ਵੀ ਸ਼ਰਮਿੰਦਗੀ ਨੂੰ ਲੋਕਾਂ ਵਿੱਚੋਂ ਦੂਰ ਕਰੇਗਾ ਕਿਵੇਂ ਕੀਤਾ ਸੀ ਪਰਮੇਸ਼ਰ ਨੇ ਆਪਣੀ ਸ਼ਕਤੀ ਨੂੰ ਪ੍ਰਗਟ ਜੇ ਅਸੀਂ ਸਾਖੀਆਂ ਜਿਹੜੀਆਂ موسی ਹੋਣਾਂ ਦੀਆਂ ਆ ਉਹਨਾਂ ਨੂੰ ਸੁਣਿਆ ਆ ਤਾਂ ਇਹ ਤੁਹਾਨੂੰ ਜ਼ਰੂਰ ਪਤਾ ਹੋਵੇਗਾ ਕਿ ਪਰਮੇਸ਼ਰ ਨੇ ਕਿਵੇਂ ਉਸ ਸ਼ਕਤੀ ਨੂੰ ਪ੍ਰਗਟ ਕੀਤਾ ਕਹਿੰਦਾ ਤੇ ਆਪਣੀ ਬਾਹ ਨਾਲ ਆਪਣੀ ਪਰਜਾ ਨੂੰ ਯਾਕੂਬ ਤੇ ਯੂਸਫ ਦੀ ਅੰਸ ਨੂੰ छुੜਾਇਆ ਪ੍ਰਭੂ ਤੂੰ ਆਪਣੇ ਹੱਥ ਦੇ ਨਾਲ ਯਾਕੂਬ ਦੇ ਘਰਾਣੇ ਨੂੰ ਬਚਾਇਆ ਯੂਸਫ ਦੀ ਅੰਸ ਨੂੰ ਤੂੰ ਬਚਾਇਆ ਪਾਣੀਆਂ ਨੇ ਤੈਨੂੰ ਡਿੱਠਾ ਹੈ ਪਰਮੇਸ਼ਰ ਪਾਣੀਆਂ ਨੇ ਤੈਨੂੰ ਡਿੱਠਾ ਪਾਣੀਆਂ ਨੇ ਸਮੁੰਦਰਾਂ ਨੇ ਪਰਮੇਸ਼ਰ ਤੈਨੂੰ ਦੇਖਿਆ ਆ ਉਹ ਉੱਛਲ ਪਏ ਤੇ ਡੁੰਗਿਆ ਆਂ ਕੰਬੁੱਠੀਆਂ ਉਹ ਪਾਣੀ ਵੀ ਪ੍ਰਭੂ ਤੇਰੀ ਮਹਿਮਾ ਨੂੰ ਦੇਖ ਕੇ ਉੱਛਲੇ ਕੰਬੜੀਆਂ ਛੜਗੀਆਂ ਉਸ ਪਾਣੀ ਦੀਆਂ ਗਹਿਰਾਈਆਂ ਤੱਕ ਡੁੰਗਿਆਈਆਂ ਤੱਕ ਸੋ ਅੱਗੇ ਜਾ ਕੇ ਅਸੀਂ ਜਦੋਂ ਦੇਖਦੇ ਆ ਤੁਸੀਂ ਦੇਖੋ ਕਿ ਸਮੁੰਦਰ ਵਿੱਚ ਵੀ ਪਰਮੇਸ਼ਰ ਨੇ ਰਾਹ ਬਣਾ ਲਿਆ ਆਪਣੀ ਪਰਜਾ ਦਾ ਪਰਜਾ ਨੂੰ ਲੰਘਾਉਣ ਦੇ ਲਈ موسی ਹੋਣਾ ਨੂੰ ਲੰਘਾਉਣ ਦੇ ਲਈ ਪਰਮੇਸ਼ਰ ਨੇ ਅਦਭੁਤ ਕੰਮ ਕੀਤਾ ਜੋ ਦੁਨੀਆ ਨੇ ਦੇਖਿਆ ਜੋ ਰਾਜੇ ਨੇ ਦੇਖਿਆ ਅਰ ਉਹਨਾਂ ਦੇ ਵੈਰੀਆਂ ਨੂੰ ਉਸੇ ਪਾਣੀ ਦੇ ਅੰਦਰ ਨਾਸ਼ ਕੀਤਾ ਸੋ ਅਸੀਂ ਇਸ ਤਰੀਕੇ ਦੀਆਂ ਗੱਲਾਂ ਨੂੰ ਕਿ ਉਹ ਪਰਮੇਸ਼ਰ ਜਿਹੜਾ ਯੋਸ਼ਾਫਾਟ ਨੂੰ ਫਤਿਹ ਦੇ ਸਕਦਾ ਉਹ ਪਰਮੇਸ਼ਰ ਜਿਹੜਾ ਦਾਊਦ ਦਾ ਪਰਮੇਸ਼ਰ ਅਗੋਲੀਅਤ ਉੱਤੇ ਛੋਟੇ ਦਾਊਦ ਨੂੰ ਇੱਕ ਵੱਡੇ ਫਲਿਸਤੀ ਦੇ ਉੱਤੇ ਫਤਿਹ ਦੇਣ ਦੀ ਤਾਕਤ ਰੱਖਦਾ ਹੈ ਜੇ ਵਿਸ਼ਵਾਸ ਕੀਤਾ ਜਾਏ ਤਾਂ ਜਿੱਦਾਂ ਉਹਨੇ ਸਦਰਕ ਮੇਸ਼ਕ ਤੇ ਅਬਦਨ ਗੋ ਨੂੰ ਪ੍ਰੋਟੈਕਟ ਕੀਤਾ ਉਹੀ ਪਰਮੇਸ਼ਵਰ ਦਾ ਮੇਰਾ ਪਰਮੇਸ਼ਵਰ ਇਹ ਬੜੀਆਂ ਅੱਗਾਂ ਦੇ ਵਿੱਚੋਂ ਮੈਨੂੰ ਬਚਾਉਣ ਦੀ ਤਾਕਤ ਰੱਖਦਾ ਆ। ਇਹੀ ਗੱਲਾਂ ਦੇ ਉੱਤੇ ਅਸੀਂ ਮਨ ਲਾਉਣਾ। ਇਹੀ ਚਰਚੇ ਅਸੀਂ ਆਪਣੇ ਮਨ ਦੇ ਅੰਦਰ ਕਰਨੇ। ਅਸੀਂ ਇਹ ਨਹੀਂ ਦੇਖਣਾ ਕਿ ਫਲਾਨਾ ਵੀ ਮਰ ਗਿਆ, ਢਮਕਾਨਾ ਵੀ ਮਰ ਗਿਆ। ਨਹੀਂ। ਅਸੀਂ ਇਹ ਦੇਖਣਾ ਕਿ ਜੇ ਪਰਮੇਸ਼ਵਰ ਨੇ ਉਹਨੂੰ ਬਚਾਇਆ, ਮੈਨੂੰ ਵੀ ਬਚਾਏਗਾ। ਉਹਦੇ ਜੀਵਨ ਵਿੱਚ ਕੀ ਚੰਗਾ ਆ? ਕਿ ਮੈਂ ਵੀ ਉਸ ਚੰਗਿਆਈ ਨੂੰ ਆਪਣੇ ਜੀਵਨ ਵਿੱਚ ਲੈ ਲਵਾਂ। ਤੇ ਬਚਾਇਆ ਜਾਵਾ ਅਰ ਤੁਸੀਂ ਦੇਖੋਗੇ ਕਿ ਪ੍ਰਭੂ ਤੁਹਾਨੂੰ ਜਰੂਰ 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 ਪ੍ਰਭੂ ਤੁਹਾਨੂੰ ਪ੍ਰੋਟੈਕਟ ਕਰਨਗੇ ਜਰੂਰ ਤੁਹਾਨੂੰ ਬਚਾਉਣਗੇ ਇਸੇ ਤਰ੍ਹਾਂ ਹੀ ਜਦੋਂ ਅਸੀਂ ਦੇਖਦੇ ਹਾਂ ਜ਼ਬੂਰ 145 ਦੇ ਵਿੱਚ ਆਪਾਂ ਜਾਣਦੇ ਹਾਂ 145 ਦੇ ਵਿੱਚ ਆਜੋ ਆਪਾਂ ਦੇਖੀਏ ਤਾਂ ਸਾਰਾ ਹੀ ਜ਼ਬੂਰ ਜਿਹੜਾ ਹੈ ਉਹ ਪਰਮੇਸ਼ਰ ਦੀ ਭਲਾਈ ਨੂੰ ਜਿਹੜਾ ਆ ਉਹ ਬਿਆਨ ਕਰਦਾ ਆ ਕਹਿੰਦਾ हे ਮੇਰੇ ਪਰਮੇਸ਼ਵਰ हे ਪਾਸ਼ਾ ਮੈਂ ਤੈਨੂੰ ਸਲਾਹਾਗਾ ਤੇਰੇ ਨਾਮ ਨੂੰ ਜੁਗੋ ਜੁਗ ਮੁਬਾਰਕ ਆਖਾਂਗਾ ਮੈਂ ਤੈਨੂੰ ਦਿਨੋ ਦਿਨ ਮੁਬਾਰਕ ਆਖਾਂਗਾ ਜੁਗੋ ਜੁਗ ਤੇਰੇ ਨਾਮ ਦੀ ਉਸਤਤ ਕਰਾਂਗਾ ਯਹੋਵਾ ਮਹਾਨ ਹੈ ਅਤੇ ਅਤ ਉਸਤਤਿਯੋਗ ਹੈ ਅਤੇ ਉਹਦੀ ਮਹਾਨਤਾ ਅਗੰਮ ਹੈ ਇੱਕ ਪੀੜੀ ਦੂਜੀ ਪੀੜੀ ਨੂੰ ਤੇਰੇ ਕਾਰਜ ਜਸ ਸੁਣਾਏਗੀ ਸੋ ਇਸ ਤਰੀਕੇ ਨਾਲ ਜਦੋਂ ਤੁਸੀਂ ਇਹਨੂੰ ਪੜ੍ਹੋਗੇ ਇਹਨੂੰ ਸਮਝਿਓ ਇਸ ਜ਼ਬੂਰ ਨੂੰ ਅਰ ਤੁਸੀਂ ਦੇਖਿਓ ਕਿ ਅਸੀਂ ਜਦੋਂ ਵੀ ਸਾਨੂੰ ਲੱਗੇ ਕਿ ਮੇਰੇ ਕੋਲੇ ਆਰਾਮ ਨਹੀਂ ਆ ਮੇਰੇ ਜਿਸਮ ਦੇ ਅੰਦਰ ਦਰਦ ਆ ਮੇਰੇ ਜੀਵਨ ਦੇ ਅੰਦਰ ਦਰਦ ਆ ਜਾਂ ਕਿਤੇ ਵੀ ਮੇਰੀ ਲਾਈਫ 'ਚ ਕੋਈ ਪ੍ਰੋਬਲਮ ਚੱਲ ਰਹੀ ਆ ਤਾਂ ਇਹਦੇ ਅਕੋਰਡਿੰਗਲੀ ਅਸੀਂ ਪਰਮੇਸ਼ਰ ਦੀ ਮहिमा ਕਰਨੀ ਇੰਨਾ ਵਚਨਾਂ ਦੇ ਅਕੋਰਡਿੰਗਲੀ ਅਸੀਂ ਸੋਚਣਾ ਵੀ ਵਚਨ ਦੇ ਹਿਸਾਬ ਦੇ ਨਾਲ ਆ ਵਚਨ 'ਚ ਲਿਖਿਆ ਆ ਕਹਿੰਦਾ ਹਰੇਕ ਉਹ ਵਿਚਾਰ ਜਿਹੜਾ ਪਰਮੇਸ਼ਵਰ ਦੇ ਕੰਮ ਦੇ ਵਿਰੁੱਧ ਸਿਰ ਚੁੱਕਦਾ ਕਹਿੰਦਾ ਮੈਂ ਇਹਨੂੰ ਕੁਚਲੂਗਾ ਮੈਂ ਇਹਨੂੰ ਵਸ ਵਿੱਚ ਲਿਆਉਣਾ ਹੈ ਕਹਿੰਦਾ ਤਾਂ ਅਸੀਂ ਕੋਈ ਵੀ ਇਹੋ ਜਿਹਾ ਥਾਟ ਕੋਈ ਵਿਚਾਰ ਜਿਹੜਾ ਸਾਡੇ ਅੰਦਰ ਆਉਂਦਾ ਹੈ ਜਿਹੜਾ ਪਰਮੇਸ਼ਵਰ ਦੇ ਕੰਮ ਦੇ ਉੱਤੇ ਸ਼ੰਕਾ ਲੈ ਕੇ ਆਉਂਦਾ ਸ਼ੱਕ ਲੈ ਕੇ ਆਉਂਦਾ ਤਾਂ ਅਸੀਂ ਉਸ ਵਿਚਾਰ ਦਾ ਵੀ ਗਲਾ ਘੁੱਟਣਾ ਹੈ ਅਸੀਂ ਉਸ ਵਿਚਾਰ ਨੂੰ ਖਤਮ ਕਰਨਾ ਔਰ ਉਹਨੂੰ ਖਤਮ ਕਰਨ ਦਾ ਤਰੀਕਾ ਕੀ ਹੈ ਉਸ ਵਿਚਾਰ ਦੇ ਅਗੇਂਸਟ ਖੜੇ ਹੁਣ ਮਨ ਦੇ ਵਿੱਚ ਵਿਚਾਰ ਆਇਆ ਪਰਮੇਸ਼ਵਰ ਕੁਝ ਵੀ ਨਹੀਂ ਹੈ ਅਸੀਂ ਕੀ ਕਰਨਾ ਹੈ ਅਸੀਂ ਬੋਲਣਾ ਸ਼ੁਰੂ ਕਰਨਾ ਕਿ ਪਰਮੇਸ਼ਵਰ ਮਹਾਨ ਆ ਪਰਮੇਸ਼ਵਰ ਸਭ ਕੁਝ ਕਰਨ ਦੀ ਤਾਕਤ ਰੱਖਦਾ ਉਹ ਜ਼ੋਰਾਵਰ ਪਰਮੇਸ਼ਵਰ ਆ ਉਸ ਤੋਂ ਉੱਪਰ ਕੁਝ ਵੀ ਨਹੀਂ ਆ ਸੋ ਅਸੀਂ ਇਸ ਤਰੀਕੇ ਦੇ ਨਾਲ ਜਿਹੜਾ ਆ ਉਹ ਕਰਨਾ ਸੋ ਤੁਸੀਂ ਤੁਸੀਂ ਅੱਜ ਦਾ ਤੁਹਾਡਾ ਹੋਮਵਰਕ ਜਿਹੜਾ ਹੈ ਨਾ ਉਹ ਜ਼ਬੂਰ 77 ਆ ਜ਼ਬੂਰ 145 ਆ ਅਰੇ ਜ਼ਬੂਰ 103 ਆ 103 ਨੰਬਰ ਜ਼ਬੂਰ ਜਿਹੜਾ ਆ ਨਾ ਉਹਨੂੰ ਵੀ ਤੁਸੀਂ ਪੜਨਾ ਜ਼ਰੂਰੀ ਹੈ ਜਦੋਂ ਅਸੀਂ ਇਸੇ 145 ਜ਼ਬੂਰ ਦੇ 14 ਵਿੱਚ ਜਾਂਦੇ ਆ ਤਾਂ ਲਿਖਿਆ ਕਹਿੰਦਾ ਯਹੋਵਾ ਸਾਰੇ ਡਿੱਗਣ ਵਾਲਿਆਂ ਨੂੰ ਸੰਭਾਲਦਾ ਹੈ ਸੋ ਅਗਰ ਤੁਹਾਨੂੰ ਲੱਗਦਾ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਡਾਊਨ ਹੋ ਰਹੇ ਹੋ ਤੁਸੀਂ ਡਿੱਗ ਗਏ ਹੋ ਤੁਸੀਂ ਥੱਕ ਗਏ ਹੋ ਤਾਂ ਵਚਨ ਬੋਲੋ ਯਹਵਾ ਸਾਰੇ ਡਿੱਗਣ ਵਾਲਿਆਂ ਨੂੰ ਸੰਭਾਲਦਾ ਹੈ ਅਤੇ ਸਾਰੇ ਝੁਕਿਆਂ ਹੋਿਆਂ ਨੂੰ ਸਿੱਧਾ ਕਰ ਦਿੰਦਾ ਹੈ ਸਾਰਿਆਂ ਦੀਆਂ ਅੱਖਾਂ ਤੇਰੇ ਵੱਲ ਲੱਗੀਆਂ ਹੋਈਆਂ ਹਨ ਅਤੇ ਤੂੰ ਵੇਲੇ ਸਿਰ ਉਹਨਾਂ ਨੂੰ ਉਹਨਾਂ ਦਾ ਆਹਾਰ ਦਿੰਦਾ ਹੈ ਤੂੰ ਆਪਣਾ ਹੱਥ ਖੋਲਦਾ ਹੈ ਤੇ ਸਾਰੇ ਜੀਵਾਂ ਦੀ ਇੱਛਾ ਪੂਰੀ ਕਰਦਾ ਹੈ ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਜੀਵਨ ਦੇ ਵਿੱਚ ਕੋਈ ਕਮੀ ਘਟੀ ਆ ਤਾਂ ਇਹ ਵਚਨ ਬੋਲੋ ਕਿ ਤੂੰ ਵੇਲੇ ਸਿਰ ਉਹਨਾਂ ਨੂੰ ਆਹਾਰ ਦਿੰਦਾ ਹੈ ਵੇਲੇ ਸਿਰ ਮਤਲਬ ਜਦੋਂ ਜ਼ਰੂਰਤ ਹੈ ਉਸ ਵੇਲੇ ਤੂੰ ਉਹਨਾਂ ਦੀ ਜ਼ਰੂਰਤ ਨੂੰ ਪੂਰਾ ਕਰਦਾ ਹੈ ਤੋ ਉਹਨਾਂ ਨੂੰ ਖਾਣ ਨੂੰ ਦਿੰਦਾ ਹੈ ਤੂੰ ਆਪਣਾ ਹੱਥ ਖੋਲਦਾ ਾਰੇ ਜੀਆਂ ਨੂੰ ਤੁਰ ਰਜਾ ਦਿੰਦਾ ਆ ਓਕੇ ਯਹਵਾ ਆਪਣੇ ਸਾਰੇ ਰਾਹਾਂ ਵਿੱਚ ਧਰਮੀ ਆ ਅਤੇ ਆਪਣੇ ਸਾਰੇ ਕੰਮਾਂ ਵਿੱਚ ਦਇਆਵਾਨ ਆ ਜਦੋਂ ਤੁਹਾਨੂੰ ਲੱਗਦਾ ਨਾ ਕਿ ਪਰਮੇਸ਼ਵਰ ਪਰਮੇਸ਼ਵਰ ਤਾਂ ਆਪਣੀ ਦਇਆ ਕਰਨੀ ਭੁੱਲ ਗਿਆ ਉਹ ਤਾਂ ਬੜਾ ਨਿਰਦਈ ਪਰਮੇਸ਼ਵਰ ਆ ਉਹ ਫਲਾਣੇ ਨੂੰ ਮਾਰੀ ਜਾਂਦਾ ਇਦਾਂ ਹੋ ਗਿਆ ਉਹਦਾ ਕਿਉਂ ਹੋ ਗਿਆ ਤਾਂ ਤੁਸੀਂ ਵਚਨ ਪੜ੍ਹਨੇ ਸ਼ੁਰੂ ਕਰ ਦੋ ਤਾਂ ਤੁਸੀਂ ਵਚਨ ਬੋਲਨੇ ਸ਼ੁਰੂ ਕਰ ਦੋ ਤਾਂ ਤੁਸੀਂ ਵਚਨਾਂ ਦੇ ਉੱਤੇ ਚਿੰਤਨ ਕਰਨਾ ਮਨਨ ਕਰਨਾ ਮੈਡੀਟੇਟ ਕਰਨਾ ਵਚਨ ਨੂੰ ਵਰਡ ਆਫ ਗੋਡ ਨੂੰ ਮੈਡੀਟੇਟ ਕਰੋ ਔਰ ਜਦਨਾ ਤੁਸੀਂ ਵਧਾਈ ਜਾਉਂਗੇ ਵਧਾਈ ਜਾਉਂਗੇ ਤੁਸੀਂ ਆਰਾਮ ਵਿੱਚ ਉਤਰਨ ਲੱਗ ਜਾਓਗੇ ਤੁਸੀਂ ਤੁਹਾਡੇ ਅੰਦਰ ਸ਼ਾਂਤੀ ਉਤਰਨੀ ਸ਼ੁਰੂ ਹੋ ਜੂਗੀ ਪ੍ਰੇਮ ਉਤਰਨਾ ਸ਼ੁਰੂ ਹੋ ਜਾਊਗਾ ਤੁਹਾਨੂੰ ਆਨੰਦ ਦੀ ਅਵਸਥਾ ਬਣਨੀ ਸ਼ੁਰੂ ਹੋ ਜਾਏਗੀ ਔਰ ਤੁਹਾਡੇ ਅੰਦਰੋਂ ਸਾਰੀ ਉਹ ਕਬਰ ਹਟ ਸਾਰਾ ਡਿਪਰੈਸ਼ਨ ਸਾਰੀ ਐਂਗਜ਼ਾਇਟੀ ਸਾਰੀ ਚਿੰਤਾ ਗਮ ਬੋਝ ਉਦਾਸੀ ਉਹ ਸਭ ਤੁਹਾਨੂੰ ਛੱਡ ਕੇ ਚਲੇ ਜਾਣਗੇ ਸੋ ਜਦੋਂ ਕਿਤੇ ਉਹ ਵੀ ਆਰਾਮ ਨਾ ਮਿਲੇ ਤਾਂ ਆਰਾਮ ਪਾਉਣ ਦਾ ਸਭ ਤੋਂ ਸੌਖਾ ਤਰੀਕਾ ਇਹ ਹੀ ਆ ਕਿ ਅਸੀਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਜਾਣਾ ਹੈ ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠ ਜਾਣਾ ਔਰ ਹਰੇਕ ਜੋ ਚੀਜ਼ ਮਾਨ ਵਿੱਚ ਆ ਰਹੀ ਹੈ ਉਹਦੇ ਅਗੇਂਸਟ ਬੋਲਣਾ ਸ਼ੁਰੂ ਕਰਨਾ ਹੈ ਔਰ ਪਰਮੇਸ਼ਰ ਦੀ ਮहिमा ਕਰਨੀ ਸ਼ੁਰੂ ਕਰ ਦੇਣੀ ਹੈ ਹਾਲੇਲੂਇਆ ਸੋ ਆਈ ਡੂ ਬਲੀਵ ਕਿ ਅੱਜ ਦਾ ਇਹ ਸੈਸ਼ਨ ਜਿਹੜਾ ਆ ਇਹ ਤੁਹਾਡੇ ਲਈ ਬਰਕਤ ਦਾ ਕਾਰਨ ਆ ਮੇਰੇ ਲਈ ਬਰਕਤ ਦਾ ਕਾਰਨ ਆ ਸਾਡੇ ਲਈ ਆਰਾਮ ਦਾ ਕਾਰਨ ਆ ਔਰ ਸਾਡੀ ਤਰੱਕੀ ਦਾ ਰੁਕੇ ਹੋਏ ਕੰਮਾਂ ਦੇ ਪੂਰੇ ਹੋਣ ਦਾ ਵਸੀਲਾ ਬਣੇਗਾ ਤੇ ਮੈਂ ਜ਼ਰੂਰ ਪ੍ਰਾਰਥਨਾ ਕਰਦੀ ਆ ਕਿ ਪ੍ਰਭੂ ਤੁਹਾਡੇ ਜੀਵਨ ਦੇ ਵਿੱਚੋਂ ਹਰੇਕ ਜਿਹੜਾ ਦੁੱਖ ਤਕਲੀਫ ਆ ਉਹਨੂੰ ਹਮੇਸ਼ਾ ਦੇ ਲਈ ਦੂਰ ਕਰ ਦੇਣ ਔਰ ਤੁਸੀਂ ਆਰਾਮ ਨੂੰ ਪ੍ਰਾਪਤ ਕਰ ਸਕੋ ਪਰਮੇਸ਼ਰ ਆਪ ਜੀ ਨੂੰ ਲੰਮਾ ਜੀਵਨ ਦੇਣ ਚੰਗੀ ਸਿਹਤ ਦੇਣ ਪਰ